ਨਾਮ ਜਪਣ ਵਾਸਤੇ ਜਰੂਰੀ ਹਦਾਇਤਾਂ। ਪਹਿਲਾ, ਨੀਂਦ ਪੂਰੀ ਕਰਨੀ ਚਾਹੀਏ, ਘੱਟ ਤੋਂ ਘੱਟ ਸੱਤ ਜਾਂ ਅੱਠ ਘੰਟੇ ਹਰ ਰੋਜ਼। ਸਰੀਰ ਸਵਸਥ ਹੋਵੇ ਤਾਂ ਹੀ ਸਰੀਰਕ ਤੇ ਆਤਮਿਕ ਘਾਲ ਹੋ ਸਕਦੀ ਹੈ। ਦੂਸਰਾ, ਖੁਰਾਕ ਸੁਥਰੀ ਤੇ ਹਲਕੀ ਕਰਨੀ ਤੇ ਕਬਜ਼ ਨਹੀਂ ਹੋਣ ਦੇਣੀ ਚਾਹੀਦੀ। ਤੀਸਰਾ, ਕੇਸੀ ਇਸ਼ਨਾਨ ਹਫ਼ਤੇ ਵਿੱਚ ਇੱਕ ਵੇਰ ਜ਼ਰੂਰ ਕਰਨਾ ਚਾਹੀਏ। ਸੰਤੋਖ ਰੱਖਣਾ, ਸੱਚ ਦੀ ਧਾਰਨਾ ਕਰਨੀ ਤੇ ਸਤਸੰਗ ਕਰਨਾ। ਚੌਥਾ, ਨਾਮ ਰਸਨਾ ਨਾਲ ਜਪਣਾ ਹੈ। ਇਹ ਸਮਾਂ ਪਾ ਕੇ ਪ੍ਰਾਣਾਂ ਵਿੱਚ ਆਪੇ ਹੀ ਲਹਿ ਜਾਏਗਾ ਤੇ ਇੱਕ ਸੁਰ ਲਗਾਤਾਰੀ ਆਪੇ ਹੋ ਜਾਏਗਾ। ਪੰਜਵਾਂ, ਭੂਮੀ ਤੇ ਭਟਕਦੀਆਂ ਮਾੜੀਆਂ ਰੂਹਾਂ ਦੇ ਅਸਰ ਤੋਂ ਬਚੇ ਰਹਿਣਾ ਹੈ। ਗੁਰਮੁਖ ਇਹਨਾਂ ਦੇ ਬੁਰੇ ਅਸਰਾਂ ਤੋਂ ਰੱਖਿਆ ਕਰਨ ਵਿੱਚ ਸਹਾਈ ਹੁੰਦਾ ਹੈ। ਛੇਵਾਂ, ਜਦ ਮਨ ਤਾਮਸਕ ਹਾਲਤ ਵਿੱਚ ਹੋਵੇ ਤਾਂ ਉਸ ਤੋਂ ਇਸ ਨੂੰ ਕੱਢ ਕੇ ਰਾਜਸਕ ਵਿੱਚ ਲੈ ਜਾਵੋ। ਰਾਜਸਕ ਤੋਂ ਸਤੋ ਗੁਣ ਵਿੱਚ ਸੁਰਤ ਜਾ ਸਕੇਗੀ, ਤਮੋ ਗੁਣ ਤੋਂ ਨਹੀਂ। ਸਤਵਾਂ, ਮਨ ਅਤੇ ਇੰਦਰੀਆਂ ਨੂੰ ਵਿਕਾਰ, ਵਾਸ਼ਨਾ ਅਤੇ ਵਿਸ਼ਿਆਂ ਤੋਂ ਰੋਕਣਾ ਅਤੇ ਭੁੱਖ ਦੀ ਤ੍ਰਿਪਤੀ ਵਾਸਤੇ ਅਨੁਕੂਲ ਖੁਰਾਕ ਹੀ ਖਾਣੀ ਚਾਹੀਦੀ ਹੈ। ਅੱਠਵਾਂ, ਸਿਮਰਨ ਕਰਨ ਵਾਲੇ ਨੇ ਆਪਣੇ ਪੈਰਾਂ ਤੇ ਖੜ੍ਹਾ ਹੋਣਾ ਹੈ, ਫਾਇਲੀਅਤ ਵਿੱਚ ਆਉਣਾ ਹੈ, ਮਫੂ ਮਫਊਲੀਅਤ ਵਿੱਚ ਨਹੀਂ ਰਹਿਣਾ। ਨੌਵਾਂ, ਗੁਰਮੁਖ ਉਹ ਹੈ ਜਿਸ ਦੇ ਮਿਲਿਆ ਨਾਮ ਚਿੱਤ ਆਵੇ, waheguru ਪ੍ਰੇਮ ਵਧੇ। ਗੁਰਮੁਖ ਦੋ ਕਿਸਮ ਦੇ ਹੁੰਦੇ ਆ। ਪਹਿਲੇ ਇੱਕ ਜੋ ਇਕਲਵੰਜੇ ਉਹ ਆਪਣਾ ਆਪ ਸੰਵਾਰਦੇ ਆ, ਦੂਸਰੇ ਦੂਜੇ ਜੋ ਦੂਸਰਿਆਂ ਦਾ ਵੀ ਭਲਾ ਕਰਦੇ ਹਨ। ਊੜਾ, ਆਮ ਛੱਟਾ ਦੇ ਕੇ ਜਾਂ ਐੜਾ ਕਿਸੇ ਕਿਸੇ ਥਾਂ ਕਿਸੇ ਕਿਸੇ ਰੂਹ ਨੂੰ ਪੁਗਾ ਕੇ। waheguru ਜੀ ਕਾ Khalsa, waheguru ਜੀ ਕੀ ਫਤਿਹ।